ਤੇ ਇਹ ਸਾਰਿਆਂ ਤੇ ਹੀ ਕੋਈ ਦੁੱਖ ਨਹੀਂ ਮਹਾਰਾਜ ਰਹਿਣ ਦੇਣਾ। ਮਹਾਰਾਜ ਆਂਹਦੇ ਨੇ ਖਾਲਸੇ ਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਰਹਿਣ ਦੇਣਾ, ਕਿਸੇ ਤਰ੍ਹਾਂ ਦਾ, ਨਾ ਦੇਹ ਕਰਕੇ, ਨਾ ਕੋਈ ਸੰਸਾਰੀ ਭੁੱਖ ਰਹਿਣੀ ਏ। ਜਦੋਂ ਮਹਾਰਾਜ ਰਾਜ ਹੀ ਵੰਡ ਦਿੱਤੇ, ਉਹ ਮਹਾਰਾਜ ਕਿਹਾ ਸੂਬੇ ਥਾਪੇ ਆਪ, ਸਾਰੇ ਰਾਜ ਦੀਆਂ ਸਥਾਪਨਾ ਮਹਾਰਾਜ ਫੇਰ ਕਰਨੀਆਂ ਨੇ ਸਾਰੀ ਦੁਨੀਆ ਦੀਆਂ। ਕੋਈ ਰਾਜਾ ਦੂਜਾ ਨਹੀਂ ਰਹਿਣਾ, ਸਿਰਫ ਰਹਿਣਾ ਤੇ ਅਕਾਲ ਪੁਰਖ ਦਾ ਰਾਜ। ਉਦੇ ਜਿੱਥੋਂ ਸੂਰਜ ਉਗਦਾ, ਉਦੇ ਅਸਤ ਜਿੱਥੇ ਡੁੱਬਦਾ, ਉਦੇ ਅਸਤ ਲੋ ਹਮੀ ਹੈ, ਅਵਰ ਨਾ ਰਹਿਸੀ ਕੋਇ। ਤੇ ਜੇ ਰਹਿਣਗੇ ਤਾਂ ਕਿਵੇਂ ਰਹਿਣਗੇ? ਰਈਅਤ ਹੋਏ ਸਭ ਮਿਲੇਗੀ, ਰਈਅਤ ਬਣ ਕੇ। ਕੋਈ ਅੱਗੇ ਆਕੀ ਨਹੀਂ ਰਹੇਗਾ। ਰਈਅਤ ਹੋਏ ਸਭ ਮਿਲੇਗੀ ਧਰਤੀ ਉੱਪਰ ਜੋ ਹੈ। ਸੱਚੇ ਸਾਹਿਬ ਦੇ ਰਾਜ ਵਿੱਚ ਸਤਯੁਗ ਹੋਸੀ ਆਣ, ਆਗਿਆ ਚੱਲੇ ਪੰਥ ਕੀ, ਖਾਏ ਨਾ ਜਮ ਕੀ ਬਾਣ। ਇਹੋ ਹੀ ਮੁੱਖ ਵਾਕ ਏ। ਮਹਾਰਾਜ ਬੜੇ ਹੀ ਸੁੱਖ ਦੇਣੇ ਨੇ, ਜੋ ਮਹਾਰਾਜ ਕਾ ਸ਼੍ਰੀ ਮੁਖਵਾਕ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਇਸ ਤੋਂ ਉਪਮਾ ਜ਼ਿਆਦਾ ਕਿਹੜੀ ਹੋ ਸਕਦੀ? ਸਾਰਾ ਸਮਾਂ ਮਹਾਰਾਜ ਤਪ ਕੀਤਾ, ਭਾਣਾ ਮੰਨਣਾ, ਭਾਣਾ ਮੰਨਣਾ। ਮੈਂ ਗਰੀਬ ਨਵਾਜ਼ ਜੀ ਤੋਂ ਸੁਣਿਆ ਤੇ ਪੜ੍ਹਿਆ ਵੀ ਹੈ, ਬਜੈ ਮੁਖ ਚ ਨਿਰਾ ਹੁੰਦਾ। ਅਰਜਨ ਨੇ ਸ਼੍ਰੀ ਕ੍ਰਿਸ਼ਨ ਮਹਾਰਾਜਾਂ ਤੇ ਇੱਕ ਪ੍ਰਸ਼ਨ ਕੀਤਾ, ਮਹਾਰਾਜ ਆਪ ਤੇ ਐਡਾ ਤਗੜਾ ਉਪਦੇਸ਼ ਕਰਦੇ ਹੋ ਗੀਤਾ ਵਿੱਚ ਜੋ ਕੀਤਾ, ਪਰ ਅੱਗੋਂ ਕਲਯੁਗ ਆਉਣ ਵਾਲਾ ਹੈ ਤੇ ਕਿਸ ਤਰ੍ਹਾਂ ਹੋਏਗਾ? ਨਾਲੇ ਆਪਣਾ ਪਹਿਰਾ ਤੁਹਾਡਾ ਇਸ ਤਰ੍ਹਾਂ ਦਾ ਰਿਹਾ। ਆਪ ਸ਼੍ਰੀ ਕ੍ਰਿਸ਼ਨ ਮਹਾਰਾਜ ਅਵਤਾਰ ਧਾਰਦੇ ਹੀ ਕਰਾਮਾਤ ਵਿਖਾਣੀ ਸ਼ੁਰੂ ਕਰ ਦਿੱਤੀ। ਪਹਿਲਾਂ ਮਾਂ ਬਾਪ ਦਾ ਖੇਲ ਆਜ਼ਾਦ ਕੀਤਾ, ਵਾਸੁਦੇਵ ਜੀ ਤੇ ਦੇਵਕੀ ਦਾ। ਫਿਰ ਸਮਾਂ ਬਣਿਆ, ਉਗਰਸੈਨ ਨੂੰ ਆਪਣੇ ਨਾਨੇ ਦਾ ਕੀਤਾ ਜੋ ਚਾਹੀਦਾ ਸੀ। ਇਹ ਸਾਰੇ ਖੇਲ ਜਿਹੜਾ ਕਰਾਮਾਤ ਵਿਖਾਣੀ ਹੈ, ਇਹ ਰੰਗ ਹੋਰ ਹੁੰਦੇ ਨੇ। ਮਹਾਰਾਜ ਕਿਹਾ, ਤੁਸੀਂ ਇਹ, ਅਰਜਨ ਕਹਿਣ ਲੱਗਾ, ਤੁਸੀਂ ਇਸ ਤਰ੍ਹਾਂ ਖੇਲ ਰੱਖਿਆ ਆਪਣਾ ਹੁਣ ਤੇ ਉਪਦੇਸ਼ ਬੜਾ ਸਖਤ ਹੈ। ਮਹਾਰਾਜ ਕਹਿਣ ਲੱਗੇ, ਅਰਜਨ, ਕਲਯੁਗ ਵਿੱਚ ਤੇਰਾ ਹੀ ਮੇਰਾ ਨਾਮ ਹੋਵੇਗਾ ਤੇ ਤੇਰਾ ਹੀ ਰੰਗ ਹੋਵੇਗਾ। ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਰੰਗ ਸ਼ਾਮ ਸੀ, ਅਰਜਨ ਦਾ ਰੰਗ ਗੋਰਾ ਸੀ। ਕਹਿਣ ਲੱਗੇ, ਤੇਰਾ ਨਾਮ, ਤੇਰਾ ਰੰਗ ਹੋਵੇਗਾ ਤੇ ਮੈਂ ਸਾਰਾ ਜਨਮ ਤਪੱਸਿਆ ਹੀ ਕਰਾਂਗਾ, ਇਹਦਾ ਸਾਰਾ ਬਦਲਾ ਚੁਕਾ ਦਿਆਂਗਾ। ਇਹ ਵਿਜੈ ਮੁਖ ਚ ਕਥਾ ਹੈ ਬੜੀ ਤਗੜੀ ਕਿ ਕਹਿਣ ਲੱਗੇ, ਇਹ ਜਿਹੜਾ ਭਾਣਾ ਮੰਨਣਾ ਨਾ, ਇਹਦੂੰ ਵੱਡਾ ਕੋਈ ਤਪ ਨਹੀਂ। ਕਿਤੇ ਦੱਸੋ, ਸ੍ਰੀ ਗੁਰੂ ਅਰਜਨ ਦੇਵ ਜੀ ਇਹ ਹੀ ਕਿਹਾ, ਜੋ ਤੁਧ ਭਾਵੈ ਨਾਨਕਾ। ਉਹ ਦੂਜੀ ਗੱਲ ਨਹੀਂ। ਸੋ ਤੁਹਾਡੀ ਨਜ਼ਰ ਮੇਰੇ ਤੇ ਪੈਂਦੀ, ਮੈਨੂੰ ਕੋਈ ਸ਼ੱਕ ਨਹੀਂ ਰਿਹਾ ਮੈਂ ਨਾ ਬਖਸ਼ਿਆ ਜਾਵਾਂ।